ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੇ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ, ਠੀਕ ਠਾਕ ਬਾਈ ਜੀ। ਨਾਮ ਅਮਨਦੀਪ ਸਿੰਘ, ਪਿੰਡ ਪੱਖੋਕੇ,
ਹੂੰ ਹੂੰ ਜ਼ਿਲ੍ਹਾ, ਤਹਿਸੀਲ ਬਾਈ, ਤਪਾ, ਨੇੜੇ ਪਿੰਡ ਬਾਈ ਪੱਖੋ ਦੇ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ ਨੇੜੇ, ਮੱਲੀਆਂ ਨੇੜੇ ਹੈ, ਬਰਨਾਲਾ ਵੀ ਨੇੜੇ।
ਠੀਕ ਆ। ਹੂੰ ਤੇ ਬਰਨਾਲਾ ਵੀ ਨੇੜੇ ਰਹਿ ਜਾਂਦਾ, ਇੱਕ ਸਾਈਡ ਸੈਣਾ ਰਹਿ ਜਾਂਦਾ ਹਨਾ।
ਹਾਂ ਬਾਈ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਚੁਰੰਜਾ ਛਿਆਸੀ ਤਿੰਨ ਬਿਆਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇ ਦੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਫਤੇ ਦੀ ਕੱਚੀ ਹੈ ਜੇ ਵੀਰੇ।
ਹਫ਼ਤੇ ਕੁ ਦੀ ਕੱਚੀ ਆ। ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਚੋਇਆ ਵੀਰੇ।
ਠੀਕ ਆ ਬਾਈ, ਕੱਦ ਬੈੱਡ ਚੰਗਾ, ਰਾਜੀ ਫੁੱਲ ਆ ਬਾਈ, ਤੇ ਪਿੱਠ ਪੁੜਾ ਕਰਮਾਂ ਦਾ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅਡਰ ਦੀ ਕੁਆਲਿਟੀ ਚੈੱਕ ਕਰੋ ਬਾਈ, ਕਮਾਲ ਦੀ ਤਿਆਰ ਕਰਨੀ ਹੁੰਦੀ ਹੈ। ਹਜੇ ਬਾਈ ਬਾਈ ਕਹਿੰਦਾ ਹਫਤਾ ਲੈ ਜੂ, ਹਫਤੇ ਨੂੰ ਇਹਨੇ ਅਡਰ ਦੀ ਕੁਆਲਿਟੀ ਜਿਹੜੀ ਹੋਰ ਹੀ ਵਧੀਆ ਬਣਾ ਲੈਣੀ ਹੈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਮਾਲ ਦੀ ਆ, ਸਿੰਗ ਬਹੁਤ ਚੰਗਾ ਬਾਈ, ਨੇੜੋਂ ਹੀ ਮੋੜਿਆ ਵਾ, ਤੇ ਰਾਜੀ ਰੂਜੀ ਫੁੱਲ ਆ, ਤੇ ਚੰਗੀ ਆ, ਚਮਕ ਚਮਕ ਝੋਟੀ ਤੇ ਚੰਗੀ ਆ, ਘਰ ਦੀ ਝੋਟੀ ਆ ਬਾਈ ਦੇ। ਤੇ ਬਾਈ ਕਿਹੜੇ ਸੀਮਨ ਦੀ ਆ ਇਹ?
ਇਹ ਦਾਰੇ ਦੀ ਹੈ ਵੱਡੇ ਵੀਰ,
ਦਾਰੇ ਦੀ ਆ। ਗੱਬਣ ਕਿਹੜੇ ਤੋਂ ਆ ਬਾਈ? ਬਲੀ ਤੋਂ ਆ।
ਬੜੀ ਦੀ ਗੱਭਣਾ ਵੱਡੇ ਵੀਰ।
ਠੀਕ ਆ ਬਾਈ, ਦਾਰੇ ਬੁੱਲ ਦੀ ਬਾਈ ਆਪ ਆ ਗਈ ਐਲ ਡੀ ਐਫ ਵਾਲਿਆਂ ਦਾ, ਤੇ ਬਲੀ ਸੀਮਨ ਤੋਂ ਅੱਗੇ ਇਹ ਜਿਹੜੀ ਆ ਗੱਬਣ ਆ ਬਾਈ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਗੱਬਣ ਆ ਬਾਈ। ਫੇਸ ਚੰਗਾ, ਸਿੰਗ ਚੰਗਾ, ਕੱਦ ਚੰਗਾ, ਰਾਜੀ ਆ। ਮਿਲਕ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਘਰ ਦੀ ਝੋਟੀ ਪਾਲੀ ਵੀ ਆ। ਮੁੱਲ ਬਾਈ ਇਹਦਾ
ਮੁੱਲ ਇੱਕ ਸੱਠ ਆ ਵੀਰੇ,
ਇੱਕ ਲੱਖ ਸੱਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਠੀਕ ਆ ਜੀ, ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਬੜਾ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਚਵਾਈ ਚੂਈ ਬਹੁਤ ਚੰਗੀ ਹੋਣ ਬਾਈ।
ਚਵਾਈ ਬਹੁਤ ਚੰਗੀ ਬਾਈ,
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਠੰਡੀ ਸੀਲ ਬਹੁਤ ਆ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।